ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਤਲਵੰਡੀ ਭਾਈ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2 ਕਿਲੋਮੀਟਰ ਤੇ ਬਾਈ ਦਾ ਪਿੰਡ ਹੈ। ਜ਼ਿਲ੍ਹਾ ਮੋਗਾ ਜ਼ਰੂਰ ਪੈਂਦਾ, ਪਰ ਤਲਵੰਡੀ ਭਾਈ ਦੇ ਨਾਲ ਬਿਲਕੁਲ ਪਿੰਡ ਆ ਚੋਟੀਆਂ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਪਸ਼ੂ ਵੇਖ ਰਹੇ ਆ, ਇੱਕ ਝੋਟਾ, ਮੱਝ ਸੂਈ ਸਵਾਈ ਆ, ਤੋਕੜ ਗੱਭਣ ਵੈੜ ਆ, ਤਿੰਨ ਵੈੜਾਂ ਪਰੇ ਖੜੀਆਂ, ਗੱਭਣ ਵੱਛੀ ਆ, ਆਹ ਜਰਸੀ ਆ। ਦੁੱਧ ਬਾਈ ਬਹੁਤ ਦੱਸਦਾ, ਪਰ ਜਿਹਦੇ ਪਸੰਦ ਆਊ ਅਗਲਾ ਚੋ ਕੇ ਲੈ ਜੇ। ਨਹੀਂ ਬਾਈ ਕਹਿੰਦਾ ਆਪਾਂ ਗਾਰੰਟੀ ਦੇ ਦਿਆਂਗੇ, ਅਗਲਾ ਵੈੜ ਲੈ ਜੇ, 2 ਦਿਨ ਆਪਦੇ ਘਰੇ ਚੋਲੇ, ਫੇਰ ਪੈਸੇ ਦੇ ਦੇ। ਜੇ ਘਰੇ ਚੋ ਕੇ ਲੈ ਜਾਣੀ ਬਾਈ ਦੇ ਘਰੇ ਲੈ ਜੇ ਚੋ ਕੇ, ਨਹੀਂ ਦੋ ਟਾਈਮ ਅਗਲਾ ਆਪਦੇ ਘਰੇ ਚੋਲੇ, ਉਦੋਂ ਬਾਅਦ ਚ ਪੈਸੇ ਦੇ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ। ਨਾਮ ਮਨਜਿੰਦਰ ਸਿੰਘ, ਸੋਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਹੈ ਜੀ।
Phone number?
9814340403, 9814340403।
ਇਹ ਤੋਂ ਹੀ ਚੱਲ, ਜਿਹੜੇ 2 ਦਿਨ ਬਾਅਦ ਚ ਪੈਸੇ ਲੈਣੇ ਆ।
ਇਹ ਤਾਂ ਚੱਲੂਗੀ ਸਟਾਰਟ। ਹਾਂ, ਇਹ ਬਾਈ ਜੀ ਪਿਓਰ ਪੰਜਾਬ ਵਾਲੀ ਆ, ਸੱਦੇ ਵਾਲੇ ਪਿੰਡ ਤੋਂ ਜਰਸੀ ਆਈ ਹੈ ਜੀ। ਠੀਕ ਹੈ, ਗੱਭਣ, ਦੁੱਧ 23 ਕਿਲੋ ਕੰਡੇ ਵਾਲਾ।
ਦੁੱਧ ਕਿੰਨਾ? 23 ਕਿਲੋ।
ਅੱਜ ਇਹਨੂੰ ਹੋ ਗਿਆ ਮੰਨਿਆ ਵੀ 20 ਦਿਨ ਮੰਨ ਲਓ ਸੂਈ ਨੂੰ।
ਠੀਕ ਹੈ।
ਬੱਚਾ ਮਰਿਆ, ਗੱਭਣ ਦੀ ਵੀ ਆਪਣੇ ਕੋਲ ਵੀਡੀਓ ਹੈਗੀ ਆ।
ਉਹ ਤੂੰ ਗੱਲ ਛੱਡ, 23 ਫੈਂਟ ਵੀ ਬਸ ਕਰ, 23 ਹੈਗਾ।
ਠੀਕ ਆ, ਚਾਰ ਫੈਂਟ ਹੋਊਗੀ। 23 ਕਿਲੋ ਚਾਰ ਟਾਈਮ ਚੋ ਲੈਣਾ। ਬੰਦਾ ਕੋਈ ਆਪਦਾ ਪਿੰਡ ਦਾ ਲਿਆਜੀ ਆ, ਤੈਨੂੰ ਵਿੱਚ ਜਾਮਣ ਪਾ ਲੈਣਾ, ਆਪਦੇ ਘਰੇ ਜਾ ਕੇ ਚੋ ਕੇ ਫੇਰ ਪੈਸੇ ਭੇਜ ਦੇਣ।
ਠੀਕ ਹੈ, ਇੰਨੀ ਛੋੜ।
ਐਨੀ ਛੋੜ ਆ, ਲੈ ਜੇ।
ਵੈੜ ਅਗਲਾ ਲੈ ਜੇ ਆਪਦੇ ਘਰੇ, ਦੋ ਟਾਈਮ ਤਿੰਨ ਟਾਈਮ ਚੋਲੇ, ਜਦੋਂ ਦੁੱਧ ਜੋਖ ਲਿਆ 23 ਕਿਲੋ ਹੈਗਾ, ਉਦੋਂ ਪੈਸੇ ਦੇ ਜੇ।
ਹਾਂ ਹੈਗਾ। ਇਹ ਵੀ ਗੱਲ ਆ, ਨਾਰਮਲ 8000 ਫੀਡ ਦੇ ਦਿੰਦੀ ਕਾਰਗਲ ਤੇ, ਹਜੇ ਇਹਨੂੰ 10,000 ਸਟਾਰਟ ਹੋ ਕੇ ਹੋ ਸਕਦਾ 26 27 ਲੀਟਰ ਤੇ ਜਾਵੇ।
ਅੱਜ 23 ਹੈ।
ਅੱਜ 23 ਆ, ਤਾਂ ਹੀ ਖੁਰੀ ਆ ਵੈਰ ਦੁੱਧ ਵਾਲੀ ਕਰਕੇ। ਪਹਿਲਾਂ ਰਾਜੀ ਬਹੁਤ ਸੀ ਸੂਣ ਤੋਂ ਪਹਿਲਾਂ, ਦੁੱਧ ਹੀ ਖਾਰ ਮੰਨਦੀ ਆ।
ਅੱਛਾ, ਕੱਢੀਏ ਬਾਹਰ ਨੂੰ।
ਤੋਰੀ ਬਾਈ, ਰੱਸੀ ਨਿਆਣਾ ਪਾਓ ਚਾਹੇ ਨਾ ਪਾਓ।
ਦੋਸਤੋ, 20 ਦਿਨਾਂ ਦੀ ਸੂਈ ਆ, ਨਿਆਣਾ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ। ਦੁੱਧ ਬਾਈ ਕਹਿੰਦਾ 23 ਕਿਲੋ ਆ, ਮੈਨੂੰ ਤਾਂ ਬਾਹਲਾ ਲੱਗਿਆ, ਪਰ ਬਾਈ ਕਹਿੰਦਾ ਹੈਗਾ, ਚੋ ਕੇ ਲੈ ਜਾਓ। ਇੱਕ ਗਰੰਟੀ ਬਾਈ ਨੇ ਹੋਰ ਵੀ ਦੇਤੀ ਆ। ਬਾਈ ਕਹਿੰਦਾ ਕੋਈ ਲਿਹਾਜ਼ ਪਿਆਜ ਵਾਲਾ ਬੰਦਾ ਉਹ ਜਿਹਾ ਲਿਆਓ ਜਿਹੜਾ ਬਾਈ ਨੂੰ ਜਾਣਦਾ ਹੋਵੇ, ਤੇ ਵੈੜ ਅਗਲਾ ਬਾਈ ਕਹਿੰਦਾ ਲੈ ਜੇ ਮੇਰੇ ਘਰੋਂ, ਕੋਈ ਰੁਪਈਆ ਨਾ ਦੇਵੇ, ਆਪਦੇ ਘਰੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਜਦੋਂ ਕਲੀਅਰ ਹੋ ਗਿਆ ਕਿ 23 ਕਿਲੋ ਦੁੱਧ ਹੈਗਾ, ਉਦੋਂ ਬਾਈ ਕਹਿੰਦਾ ਪੈਸੇ ਦੇ ਜੇ। ਇੰਨੀ ਛੋੜ ਆ ਬਾਈ ਕਹਿੰਦਾ।
ਬਾਈ 6:15 6:30 ਵਜੇ ਦੀ ਚੋਈ ਵੀ ਆ ਤੇ ਹਜੇ ਮੰਨ ਕੇ 12:30 ਹੋਏ ਆ ਤੇ ਸ਼ਾਮ ਨੂੰ ਵੈੜ ਨੇ ਆਦਾ ਹੁਲੀਆ ਜਮਾਂ ਹੀ ਬਦਲ ਦੇਣਾ, ਜਮਾਂ ਹੀ। ਬਸ ਨਾਰਮਲ ਜਿਹਾ ਮਾੜਾ ਜਿਹਾ ਬਈ ਆ ਥਾਂ 'ਚ ਛੱਟਾ ਹੈਗਾ ਵਾ, ਉਹ ਵੀ ਆਪਾਂ ਦੱਸਦੇ ਹੈ ਨਾਰਮਲ ਜਿਹਾ ਹੀ ਆ।
ਆ ਥਣ ਚ।
ਹਾਂ ਠੀਕ ਆ, ਵੀਰ ਨੂੰ ਨੇੜੇ ਕਰਤਾ ਆਏ ਹਰੇਕ ਨੂੰ ਨਹੀਂ ਪਤਾ ਲੱਗਦਾਗਾ।
ਠੀਕ ਆ, ਸਹੀ ਆ।
ਆਪਾਂ ਦੱਸ ਦਿੰਦੇ ਪਹਿਲਾਂ, ਮੁੜ ਕੇ ਅਗਲਾ ਇੱਥੇ ਆ ਕੇ ਕੋਈ ਨਗਾਤੀ ਮਾਰੇ ਹਨਾ ਬਈ ਰੇਟ ਘਟਾ ਲਓ, ਉਹ ਕੰਮ ਨਾ ਹੋਊਗਾ।
ਛਿੱਟਾ ਛੁੱਟਾ ਚੱਲ ਜੂ, ਦੁੱਧ 23 ਕਿਲੋ ਹੋਵੇ।
ਚੋ ਕੇ ਜਾਵੇ ਬਈ, ਅੱਜ ਤਾਂ ਬੰਦਾ 5000 ਰੁਪਏ ਸਾਈ ਪਾ ਦੇਵੇ ਤੇ ਅੱਜ ਤੋਂ 10 ਦਿਨਾਂ ਨੂੰ ਆਪਾਂ 26 27 ਵੀ ਚਵਾ ਦਾਂਗੇ।
26 ਸਾਈ।
ਹਾਂ, ਕਿਉਂਕਿ ਲੱਕੜਾਂ ਵੀ ਜੰਮਦੀ, ਬੌਂਕਰ ਕੁੱਤਰ ਕੇ ਪਾ ਦਈਏ ਨਾ ਤੇ ਬੌਂਕਰ ਵੀ ਖਾ ਜਾਂਦੀ ਆ।
ਬੌਂਕਰ ਵੀ ਖਾ ਜੂ।
ਹਾਂ,
ਠੀਕ ਹੈ, ਤੇ ਫਿਰ ਅਗਲਾ ਵਿਹੜੇ 'ਚ ਬੌਕਰ ਕਾਹਦੇ ਨਾਲ ਮਾਰੂ ਜੇ ਬੌਕਰ ਇਹਨੂੰ ਖਵਾਤੀ?
ਹਾਂ, ਇੰਨੀ ਇੰਨੀ ਚਾਰੂਗਾ।
ਠੀਕ ਹੈ।
ਕੋਈ ਹਾਰ ਸ਼ਿੰਗਾਰ ਨਹੀਂ ਕੀਤਾ, ਕੁਛ ਨਹੀਂ ਕੀਤਾ। ਤੋਕੜ ਗੱਭਣ ਵੀ ਵੈੜ 50 ਤੋਂ 55,000 ਰੁਪਏ ਆਪਾਂ ਲਵਾਂਗੇ।
ਕਿੰਨੇ ਦੀ ਅੱਜ? ਜਾਇਜ਼ ਜਿਹਾ ਮੁੱਲ ਖਿੱਚ ਕੇ ਜੀ।
ਮੁੱਲ 80,000 ਰੁਪਏ ਜੀ, ਕਰ ਦਾਂਗੇ ਮਾਣ ਤਾਣ ਜਿੰਨਾ ਕੋਈ ਬੰਦਾ ਕਹੂਗਾ, ਜਿੰਨਾ ਕਹੂਗਾ ਕੋਈ।
ਵੀਡੀਓ ਬਣਾ ਰਹੇ ਆ 12:28 ਦੇ ਸਵੇਰ 6 6:30 ਵਜੇ ਬਾਈ ਕਹਿੰਦੇ ਇਹਦੀ ਚੁਆਈ ਕੀਤੀ ਹੈ। ਸ਼ਾਮ ਤੱਕ ਤਾਂ ਲੇਵਾ ਬਾਈ ਕਹਿੰਦਾ ਦੁੱਗਣਾ ਬਣਾ ਲੈਣਾ ਇਹਨੇ। ਬਾਕੀ ਫੁੱਲ ਛੋੜ ਆ ਬਾਈ ਕਹਿੰਦਾ, 4 ਟਾਈਮ ਚੋਲੋ, 5 ਟਾਈਮ ਚੋਲੋ। 80,000 ਮੁੱਲ ਹੈ, 23 ਕਿਲੋ ਤਿਆਰ ਹੈ। ਕੋਈ 5000 ਖਾਤੇ 'ਚ ਪਾ ਦੇ, ਬਾਈ ਕਹਿੰਦਾ 26 27 ਕਿਲੋ ਦੁੱਧ ਵੀ ਚਵਾ ਕੇ ਦੇ ਦੂੰ। ਨਹੀਂ ਕੋਈ ਭੈਣ ਭਰਾ ਬਾਈ ਕਹਿੰਦਾ ਮੇਰੇ ਘਰੇ ਨਹੀਂ ਚੋਣ ਕੇ ਲੈ ਜਾਣੀ ਕਿਸੇ ਨੇ, ਅਗਲਾ ਵੈੜ ਲੈ ਜੇ।
ਹਾਂ, ਬੇਨਤੀ ਹੈ ਇੱਕ ਬਾਈ, ਥੋੜੀ ਜਿਹੀ ਲਿੱਸੀ ਜ਼ਰੂਰ ਲੱਗਦੀ ਆ, ਜੇ ਰਾਜੀ ਹੁੰਦੀ ਤੇ ਮੈਂ ਲੱਖੋਂ ਬਾਹਰ ਦੇਣੀ ਸੀ। ਠੀਕ ਹੈ, ਦੁੱਧ ਦੀ ਖਾਰ ਮੰਨਣੀ ਆ ਪਸ਼ੂ ਨੇ।
ਲਿੱਸੀ ਫਿੱਕੀ ਤਾਂ ਚਲੋ ਦਿਸੀ ਜਾਂਦੀ ਆ।
ਹਾਂ, ਜਿਹੜਾ ਚੰਮ ਵਾਲਾ ਪਸ਼ੂ ਆ ਤੇ ਉਹਨੇ ਦੁੱਧ ਵੀ ਨਹੀਂ ਦੇਣਾ ਹਨਾ, ਮੁੜ ਕੇ ਅਗਲਾ ਕਹੇ ਬਾਈ ਲਿੱਸੀ ਆ ਲਿੱਸੀ, ਐਂ ਕਰ ਲਾ ਐਂ ਕਰ ਲਓ, ਆਪਾਂ ਪਹਿਲਾਂ ਹੀ ਵੇਖ ਲਓ।
ਆਹ ਲਿੱਸੀ ਫਿੱਕੀ ਤਾਂ ਦਿਸੀ ਜਾਂਦੀ ਆ, ਜਿੰਨੀ ਹੈ ਰਾਜੀ ਆ ਜਾਂ ਲਿੱਸੀ, ਉਹ ਤਾਂ ਤੁਹਾਨੂੰ ਸਕਰੀਨ ਤੇ ਦਿਸ ਰਹੀ ਆ, ਪਰ ਦੁੱਧ 23 ਕਿਲੋ ਆ, ਤਿਆਰ ਆ। ਭਾਵੇਂ ਕੋਈ ਵਹਿੜ ਲੈ ਜੇ, 2 ਟਾਈਮ 3 ਟਾਈਮ ਅਗਲਾ ਆਪਦੇ ਘਰੇ ਦੁੱਧ ਜੋਗ ਲੈ, ਜਿੱਦਣ 23 ਕਿਲੋ ਹੋ ਗਿਆ, ਤਸੱਲੀ ਹੋ ਗਈ, ਉਦਣ ਪੈਸੇ ਦੇ ਜੇ। 80,000 ਮੁੱਲ, ਖੁੱਲਾ ਮਾਣ ਤਾਣ ਹੋ ਜੀ। 2 ਨੰਬਰ ਤੇ ਆ।
ਇਹ ਬਾਈ ਪਹਿਲਾ ਸੂਆ ਵੱਛੀ ਸੂੰਦੀ ਆ, ਹਜੇ ਮੈਂ ਦੰਦ ਖੋਲ ਕੇ ਵੇਖੇ ਨਹੀਂਗੇ ਤੇ ਦਿਮਾਗ ਉਹ ਵੇਖ ਕੇ ਦੱਸ ਦਿੰਦੇ ਆ। ਦੁੱਧ ਚਵਾ ਦੂ 17 18 ਕਿਲੋ।
ਦੰਦ ਇਹਦੇ ਖੁੱਲ ਵੀ ਜਾਂਦੇ ਆ।
ਉਹ ਮੂੰਹ ਖੋਲ ਕੇ ਵੇਖਿਆ ਨਹੀਂਗਾ ਹਜੇ।
ਅੱਛਾ, ਮੂੰਹ ਪੱਟ ਕੇ ਨਹੀਂ ਵੇਖਿਆ, ਮੈਂ ਕਿਹਾ ਕਿਤੇ।
ਹਾਂ, ਤੇ ਦੂਜਾ ਦੁੱਧ 16 17 ਕਿਲੋ ਵਧੀਆ ਚਵਾ ਦੂਗੀ।
ਅੱਜ ਗੱਭਣ ਹੈ,
ਅੱਜ ਗੱਭਣ ਅਸੀਂ ਲੈਂਦੀ ਆ 5-7 ਦਿਨ ਕੱਢੀ ਬਾਈ।
ਕੱਢ ਬਾਈ। ਦੁੱਧ ਕਿੰਨਾ ਪਿਆ ਜੂ?
ਦੁੱਧ 16 17 ਕਿਲੋ ਮਾਲਕਾਂ ਗਿਆ ਕਿ ਮਾਂ ਥੱਲੇ 24 25 ਕਿਲੋ ਦੁੱਧ ਹੈਗਾ, ਉਧਰ ਨੂੰ ਲੈ ਜਾਓ।
ਪਹਿਲਾ ਸੂਆ, ਹਜੇ 5-7 ਦਿਨ ਬਾਈ ਕਹਿੰਦਾ ਲੈ ਜੂ, ਕੱਚੀ ਆ। ਜੇ ਕੋਈ ਭੈਣ ਭਰਾ ਚੰਗੀ ਜਰਸੀ ਲੈਣ ਦਾ ਚਾਹਵਾਨ ਆ, 23 ਕਿਲੋ ਤਿਆਰ ਆ, ਉਹ ਲੈ ਜਾਣੀ ਉਹ ਲੈ ਜਾਓ। ਆਹ 16 17 ਕਿਲੋ ਪਿਆ ਜੂ, 5 ਤੋਂ 7 ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਤਿਆਰ ਹੋ ਜੂ। ਡੱਬੀ ਵੈੜ ਪ੍ਰਿੰਟ ਵਾਲੀ, ਵਲਟ ਲਾ ਹਜੇ ਕਾਫੀ ਬਾਕੀ ਆ, ਦਿਨ 5-7 ਇਹਨੇ ਲੈ ਜਾਣੇ ਆ। 16 ਪਿਆ ਜੇ, 17 ਪਿਆ ਜੇ, ਇੱਥੇ ਮਨਜਿੰਦਰ ਕਹਿੰਦਾ ਦੁੱਧ ਪਿਆ ਜੂ। ਪਹਿਲਾ ਸੂਆ, ਡੱਬੀ ਪ੍ਰਿੰਟ ਵਾਲੀ ਵੱਛੀ, ਬੂਥੀ ਬਾਥੀ ਸੋਹਣੀ ਐ, ਛੋਟਾ ਕੰਨ ਐ, ਬਾਕੀ ਨਵਾਂ ਹਾਣ ਆ, ਪਹਿਲਣ ਵੱਛੀ। ਜੇ ਕੋਈ ਪਹਿਲਣ ਡੱਬੀ ਵੈੜ ਲੈਣ ਦਾ ਚਾਹਵਾਨ ਹੋਵੇ ਤੇ ਮਨਜਿੰਦਰ ਦੇ ਘਰੇ ਆ ਜਾਓ। ਜੇ ਕੋਈ ਤੋਕੜ ਗੱਭਣ ਲੈਣ ਦਾ ਚਾਹਵਾਨ ਆ, ਤੋਕੜ ਗੱਭਣ ਵੀ ਮਿਲ ਜੂ, ਸੂਈ ਸਵਾਈ ਮੱਝ ਵੀ ਮਿਲ ਜੂ। ਮਗਰ ਕੱਟੀ ਆ ਤੇ ਇੱਕ ਮਾਲੀ ਵੀ ਹੈਗਾ, ਮਤਲਬ ਕੱਟਾ ਝੋਟਾ ਉਹ ਵੀ ਹੈਗਾ। ਜਾਇਜ਼ ਜਿਹਾ ਮੁੱਲ ਮਨਜਿੰਦਰ ਇਹਦਾ?
ਇਹਦਾ 68,000 ਰੁਪਏ ਜੀ।
68,000।
ਹਾਂ, ਕੋਈ 5 ਲਾ ਦੋ, 50 ਲਾ ਦੋ, ਸੀਲ ਸਲਾ ਕੇ ਬਹੁਤ ਆ, ਥਾਂ ਥੁਣਾ ਦੀ ਬਹੁਤ ਚੰਗੀ ਹੈ ਵੈੜ।
ਠੀਕ ਹੈ।
ਹਾਂ, ਹਜੇ ਮੰਨ ਗਏ ਆਈ ਵੀ ਇੱਕ ਨਾ ਛੋਟੀ ਜਗ੍ਹਾ ਤੋਂ ਹੀ ਆ, ਥੋੜੇ ਥਾਂ 'ਚ ਖੜੀ ਸੀ, ਬਾਹਲੀ ਵੈੜ ਨੇ ਜਗ੍ਹਾ ਨਹੀਂ ਵੇਖੀ ਗਈ, ਜਾਂਦੀ ਕੋਈ ਸਾਂਭੀ ਉਹਨਾਂ ਦੀ।
ਅੱਛਾ, ਠੀਕ ਹੈ ਬਾਈ।
ਤੇ ਅਗਲੀ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ ਬਾਈ ਇੱਕ, ਮੈਂ ਦੱਸਿਆ 2 ਸਾਲਾਂ ਦੀ ਸੂਈ ਵੀ।
ਹਾਂ
ਜਦੋਂ ਆਪਾਂ 2 ਸਾਲ ਦੱਸ ਸਕਦੇ ਆ ਤੇ ਆਪਾਂ ਹੋਰ ਵੀ ਕੋਈ ਡਿਫਾਲਟ ਦੱਸ ਸਕਦੇ, ਉਹਦਾ ਨਾ ਨਾਰਮਲ ਜਿਹਾ ਹੁੱਡਾ ਬੈਠਾ ਤੇ ਮੇਰੇ ਵੀ ਦਿਮਾਗ 'ਚੋਂ ਨਿਕਲ ਗਈ ਛੇਤੀ 'ਚ ਦੱਸਣਾ।
ਹਾਂ,
ਤੇ ਹੁਣ ਬਾਈ ਹੁੱਡਾ ਬੈਠਾ, ਮੈਂ ਕਿਹਾ ਯਾਰ ਮੈਂ ਕਿਹੜਾ ਕੋਈ ਝੱਲ ਪਾਇਆ ਸੀ ਬਾਈ, ਹਨਾ, ਵੀਡੀਓ ਦੇ ਵਿੱਚ ਸਾਰਾ ਦਿਖਦਾ ਸੀ, ਤੋਰ ਕੇ ਵਿਖਾਈ ਆ, ਇੰਸਟਾਗ੍ਰਾਮ ਤੇ ਵੀ ਪਈ ਆ, YouTube ਤੇ ਵੀ ਪਈ ਆ। ਉਹ ਇੰਨਾ ਵਿੰਗ ਵੜਦਾ ਕੋਈ ਹੁੰਦਾ ਨਹੀਂਗਾ, ਉਹ ਹੁਣ ਫੋਨ ਲਾਈ ਜਾਂਦਾ ਵਾ।
ਹੂੰ, ਅੱਛਾ
ਜੇ ਮੈਂ 2 ਸਾਲ ਦੱਸ ਸਕਦਾ ਤਾਂ ਤੁਹਾਡਾ ਵੀ ਦੱਸ ਸਕਦਾ ਸੀਗਾ। ਉਹ ਵੀ ਨਾਰਮਲ ਜਿਹਾ ਜਮਾਂਦਰੂ ਹੀ ਹੈ ਇਹਦਾ।
ਹੂੰ ਹੂੰ, ਅੱਛਾ, ਉਹ ਬੰਦਾ ਆਇਆ ਨਹੀਂ ਇੱਥੇ?
ਆ ਨਹੀਂ ਆਇਆ ਨਹੀਂ, ਆਨਲਾਈਨ ਮੰਗਾਈ ਉਹਨੇ ਤੇ ਮੇਰੇ ਦਿਮਾਗ ਚੋਂ ਨਿਕਲ ਗਈ ਤੇ ਨਹੀਂ ਆਪਾਂ 18-20 ਹਜ਼ਾਰ ਰੁਪਏ 22,000 ਨਾਲ ਬਾਕੀ ਬਣ ਜਾਏਗੀ ਨਹੀਂ।
ਹੂੰ, ਸਹੀ ਹੈ।
ਹਾਂ,
ਆ ਇਹ ਵੀ ਗੱਲ ਹੈਗੀ ਆ। ਦੋਸਤੋ, ਇਹ ਦੇ ਦੇਣੀ ਆ 68,000 ਦੀ।
68,000 ਰੁਪਏ।
ਪਹਿਲਣ ਵੈੜ ਆ, ਦਿਨ ਲੈ ਜੂ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਸੂਪੂ, ਦੁੱਧ 16-17 ਕਿਲੋ ਪਿਆ ਜੂ। ਇਹਦੇ ਥੱਲੇ 23 ਕਿਲੋ ਦੁੱਧ ਆ ਜਰਸੀ ਥੱਲੇ। 3 ਨੰਬਰ ਤੇ ਆ ਮਨਜਿੰਦਰ।
3 ਨੰਬਰ ਬਾਈ, ਦੋ ਦੰਦ ਵੱਛੀ ਆ ਮੂੰਹ।
ਠੀਕ ਆ।
ਬੰਦੇ ਨੇ ਮੰਨ ਕੇ ਸ਼ੌਂਕ ਨਾਲ ਘਰੇ ਰੱਖੀ ਆ, ਬਾਹਰੋਂ ਆਏ ਸੀਗੇ ਤੇ ਚਲ ਮਾਂ ਪਿਓ ਦਾ ਇੱਥੇ ਰਹਿੰਦੇ ਸੀਗੇ ਮੁੰਡੇ ਦਾ, ਤੇ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਵੀ ਹੀੜੇ ਨੇ ਕੱਢੀ ਕਿ ਨਹੀਂ ਕੱਢੀ। ਐਵੇਂ ਤੁਹਾਨੂੰ ਮੈਂ ਕਹਿ ਦਈਏ ਨਿਕਲ ਗਈਆਂ ਹੀਟਾਂ, ਨਹੀਂ ਨਿਕਲ ਗਈਆਂ।
ਹੂੰ,
ਹਜੇ ਪਿਓਰ ਦੋ ਦੰਦ ਆ।
ਕਿੰਨੇ ਦੀ?
ਇਹਦਾ 18,000, 5 ਲਾ ਦੋ, 50 ਲਾ ਦੋ ਬਈ, ਧਲਿਆਰਾ ਪੈ ਗਿਆ।
ਠੀਕ ਹੈ,
ਇਹਦਾ ਥੋੜਾ ਜਿਹਾ ਸੰਗਲ ਚ ਆਈ ਆ ਤੇ ਧਲਿਆਰੇ ਦੀ ਔਲ ਬਹੁਤ ਕਰਦੀ ਆ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਇਹ ਮੂੰਹ ਤੋਂ ਬਾਈ ਦੱਸਦਾ ਦੋ ਦੰਦ ਆ, ਜਿਹੜੇ ਘਰੋਂ ਲਿਆਂਦੀ ਉਹਨਾਂ ਦਾ ਸੰਗਲ ਪਾਇਆ ਵਾ ਸੀ ਬਾਈ ਕਹਿੰਦਾ, ਤੇ ਰੱਸਾ ਬਾਈ ਕਹਿੰਦਾ ਆਪਾਂ ਹੀ ਪਾਇਆ।
ਧਲਿਆਰੇ ਦੇ ਬਾਹਰ ਕਰੀ।
ਦੇ ਕਿੰਨੇ ਦੇਣੀ ਮਨਜਿੰਦਰਾ?
ਇਹਦਾ 18,000 ਆ, ਕੋਈ 5 ਲੱਖ 50 ਦਾ।
18,000 ਦੀ। 5 ਲਾਓ 50 ਲਾਓ, ਬਾਈ ਕਹਿੰਦਾ ਕੋਈ ਗੱਲ ਨਹੀਂ, 18,000 ਦੀ ਦੇ ਦੇਣੀ ਆ। ਦੋ ਦੰਦ ਵੱਛੀ, ਔਸਰ ਵੈੜ। ਪਤਾ ਨਹੀਂ ਬਾਈ ਕਹਿੰਦਾ ਹੀਟ 'ਚ ਇਦੂ ਪਹਿਲਾਂ ਇੱਕ ਚ ਆਈ ਆ ਜਾਂ ਦੋ ਆਈ, ਆਪਾਂ ਐਵੇਂ ਬਾਈ ਕਹਿੰਦਾ ਕਹੀ ਜਾਈਏ। ਜਿਹਤੋਂ ਲਈ ਉਹ ਕਹਿੰਦੇ ਬਾਈ ਸਾਨੂੰ ਤਾਂ ਨਹੀਂ ਪਤਾ ਲੱਗਿਆ ਹੀਟ 'ਚ ਕਦੋਂ ਆਈ ਕਦੋਂ ਨਹੀਂ ਆਈ। ਬਾਕੀ ਵੈੜ ਚੰਗੀ ਆ, ਕੋਈ ਇੱਕ ਅੱਧਾ ਡੱਬਾ ਪਾਊਡਰ ਦਾ ਦੇ ਲਓ, ਨਵਾਂ ਹਾਣ ਆ, ਕੋਈ 15-20 ਦਿਨਾਂ 'ਚ ਹੀਟ 'ਚ ਆ ਜਾਊਗੀ। ਅਗਲਾ ਆਪਦਾ ਠੀਕ ਆ।
ਬਾਈ ਥਣ ਥੁਣ ਬਹੁਤ ਚੰਗੇ ਲੱਗੇ, ਨਹੀਂ 5 ਥਣ ਲੱਗੇ, 6 ਲੱਗੇ, 4 ਥਣ ਚਾਰੇ ਵਿਠਾਂ ਤੇ ਲੱਗੇ ਆ।
ਚਾਰ ਹੀ ਥਣ ਆ ਬਾਈ ਕਹਿੰਦਾ, ਕੋਈ ਪੰਜ ਥਣ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਹੂੰ, ਸਹੀ ਆ, ਚਾਰ ਹੀ ਥਣ ਆ ਮੋਟੇ ਮੋਟੇ। ਬਾਕੀ ਥਣਾਂ ਦੀ ਅਗਲਾ ਫੋਟੋ ਮੰਗਵਾ ਲੇ ਜੇ ਕਿਸੇ ਨੂੰ ਬਾਹਲਾ ਹੈਗਾ। ਬਾਕੀ ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ, ਬਾਹਲੇ ਵਾਲੀ ਤਾਂ ਕੋਈ ਗੱਲ ਹੀ ਨਹੀਂ। ਤੁਸੀਂ ਪੈਸੇ ਲਾਉਣੇ, ਤੁਸੀਂ ਕਿਹੜਾ ਫ੍ਰੀ ਲੈਣੀ ਆ। ਅੱਗੇ ਖੋਲ ਮਨਜਿੰਦਰ।
ਬਾਈ ਇੱਕ ਤੋਹਫਾ ਹੀ ਦੇਣਾ, ਹੋਲੀ ਲੰਘ ਗਈ, ਹੋਲਾ ਮਹੱਲਾ ਵੀ ਲੰਘ ਗਿਆ ਤਾਂ ਉਦੋਂ ਨਹੀਂ ਆਇਆ ਗਿਆ ਕਦੇ।
ਠੀਕ ਹੈ,
ਵੇਖੋ ਪਿਓਰ ਮੀਣੀ, ਦੋਨੇ ਹਿਰਦੇ ਆ ਜੀ।
ਸਹੀ ਹੈ। ਹੂੰ, ਠੀਕ ਹੈ, ਗੱਲਬਾਤ ਸਹੀ ਹੈ।
ਠੀਕ ਆ, ਹਾਂ ਜਮਾ ਓਕੇ ਆ। ਤੇ ਠੰਡੀ ਵੱਲੋਂ ਬਾਈ ਮੰਨ ਕੇ ਲੈਂਦੀ ਆ 5-7 10 ਦਿਨ ਵੀ ਲੈ ਸਕਦੀ ਆ, ਗੱਭਣਾ।
ਦੁੱਧ ਦੁੱਧ ਵੀ ਦਿੰਦੀ ਹੈ ਕਿ ਕੱਲੇ ਸਿੰਗ ਹੀ ਲਾਉਂਦੀ ਆ? ਅੱਛਾ, ਗੱਭਣ ਹੈ।
ਤੇ ਠੰਡੀ ਵੱਲੋਂ ਕੋਈ ਲੇਖਾ ਹੀ ਨਹੀਂ ਇਹਦਾ।
ਹੂੰ,
ਥਣ ਚਾਰੇ ਬਰਾਬਰ ਆ ਬਾਈ, ਇਹ ਚ ਚੀਪਾ ਵੀ ਆਉਂਦਾ ਤੇ ਪਰ ਆਪਾਂ ਤਿਲ ਕਹਿ ਕੇ ਦੇਣੀ ਆ, ਥੋੜਾ ਜਿਹਾ ਘੱਟ ਆਉਂਦਾ।
ਉਹ ਤੇਰੀ ਸਹੀ ਹੈ। ਅੱਛਾ, ਕਿਉਂ? ਠੀਕ ਹੈ,
ਚੀਪਾ ਪੂਰਾ ਆਉਂਦਾ ਪਰ ਘੱਟ ਆਉਂਦਾ ਵਾ।
ਸਹੀ ਹੈ।
ਠੀਕ ਆ, ਚਾਰੇ ਥਣ ਬਰੋਬਰ ਆ, ਨਹੀਂ ਤਾਂ ਆਪਾਂ ਕਿਸੇ ਨੂੰ ਭੇਜਣੀ ਤਾਂ ਆਨਲਾਈਨ ਭੇਜ ਕੇ ਕਿ ਨਹੀਂ, ਤੇ ਪਰ ਨਹੀਂ ਤਿਲ ਕਹਿ ਕੇ ਦੇਵਾਂਗੇ, ਚੱਲਣਗੇ ਚਾਰੇ।
ਹੂੰ, ਕਿੰਨਾ ਕੁ ਪਿਆ ਜੀ?
ਦੁੱਧ 10 ਕਿਲੋ ਵਿੱਚ ਚਵਾ ਦੇਣਾ ਨੇ।
ਜੈ ਜੰਮ।
22,000 ਰੁਪਈਆ ਜੀ ਕਰ ਦਾਂਗੇ। ਤੇ ਫਿਰ ਐਂ ਨਹੀਂ ਲੱਤ ਵੀ ਚੱਕਣੀ ਹੋਵੇ ਤੈਨੂੰ, ਐਂ ਚੱਕਣੀ ਹੋਵੇ ਧੂਣੀ ਪੈਂਦੀ ਆ। ਹਾਂ, ਆਪ ਚੱਕ ਕੇ ਪਾਸੇ ਕਰਨੀ ਪੈਂਦੀ ਆ।
ਅੱਛਾ, ਆਪ ਚੱਕ ਕੇ ਪਾਸੇ ਕਰਨੇ ਪੈਂਦੇ ਆ।
ਤੇ ਝੁੰਗੀ ਦਾ ਦੱਸਦੇ ਮੀਣੀ ਖਾਂ ਦਾ ਊਂ ਵੀ ਘਰੇ ਚੰਗੀ ਹੁੰਦੀ ਆ।
ਹਾਂ,
ਦੋਨੇ ਸਿੰਗ ਜਿਵੇਂ ਨਾ ਟੁੱਟੇ ਹੁੰਦੇ ਆ ਵਿੱਚੋਂ, ਉਹਦੀ ਕੁਆਲਿਟੀ ਜਵਾਂਦਰੀ ਆ।
ਨਹੀਂ ਇਹ ਤਾਂ ਜਮਾਂਦਰੂ ਹੀ ਹੁੰਦੇ ਆ ਇਹ ਕਰਮਾਂ ਵਾਲੇ।
ਹਾਂ
ਤੇ ਕਰਮ ਵਾਲੀ ਦੇ ਸਿੰਗ ਊਂ ਹੀ ਹਿਲਦੇ ਆ। ਇਹ ਵਿੱਚ ਵਿੱਚ ਹੈ ਨਗ ਟਾਵੇਂ ਆ, ਦੇਸੀ ਵਹਿੜਾਂ 'ਚ, ਗਊਸ਼ਾਲਾ 'ਚ ਵੀ ਕਈਆਂ ਜਾਨਵਰਾਂ ਦੇ ਹੁੰਦੇ ਆ।
ਬੂੰਦ ਪੂਰੀ ਆ ਉਹ 'ਚ ਵੀ।
ਕੋਈ ਕਈ ਵਾਰ ਮੱਝ ਜਾਂ ਝੋਟੀ ਦੇ ਵੀ, ਚਲੋ ਝੋਟੀ ਨਹੀਂ ਮੱਝ ਬਾਨਾ ਹੁੰਦਾ, ਉਧਰ ਵੀ ਆ ਜਾਂਦੇ, ਯਾਨੀ ਕਿ ਥੋੜੇ ਨਗ ਆ ਜਿਨ੍ਹਾਂ ਦੇ ਐ ਸਿੰਗ ਜੇ ਹਿਲਦੇ ਹੁੰਦੇ ਆ। ਮੈਂ ਪਿੱਛੇ ਜੇ ਹਫਤਾ ਕੁ ਹੋ ਗਿਆ ਵੀਡੀਓ ਬਣਾਈ ਸੀ ਝੋਟੀ ਪਹਿਲਣ, ਉਹਦੇ ਵੀ ਐ ਦੋਵੇਂ ਸਿੰਗ, ਛੋਟੀਆਂ ਛੋਟੀਆਂ ਸਿੰਗੀਆਂ ਜਿਹੀਆਂ ਸੀ, ਉਹਦੀਆਂ ਵੀ ਦੋਵੇਂ ਹਿਲਦੀਆਂ ਸੀ। ਇਹ ਦੇ ਦੇਣੀ ਹੈ ਕਿੰਨੇ ਦੀ?
22,000 ਰੁਪਏ।
22,000 ਦੀ। ਦਿਨ 3-4 ਬਾਈ 10 ਤਾਂ ਲੈਂਦੀ ਆ।
ਪੰਜ ਵੀ ਲੈ ਸਕਦੀ ਬਈ, ਥੱਲੋਂ ਬਣੂਗੀ, ਬਾਹਲੇ ਭੁੱਖ ਦੁੱਖ ਵਾਲੇ ਘਰੋਂ ਆਈ ਆ, ਤਾਂ ਮੇਰੇ ਕੋਲ ਆਈ ਨੂੰ 2-3 ਦਿਨ ਹੋ ਗਏ ਆ, ਨਵਾਈ ਨੂੰ ਹੋਈ ਆ, ਰੰਗ ਨਿਕਲਿਆ ਵੈੜ ਦਾ।
ਠੀਕ ਆ। ਹੋ ਸਕਦਾ ਬਾਈ ਕਹਿੰਦਾ 4 ਦਿਨ ਲੈ ਜੇ, 5 ਲੈ ਜੇ, 10 ਕੁ ਕਿਲੋ ਦੁੱਧ ਪੈ ਜੂ, 22,000 ਦੀ ਦੇ ਦੇਣੀ ਆ। ਜਿਹੜਾ ਕਬਹਿਣੀ ਵਾਲਾ ਮਗਰਲਾ ਥਣ ਆ, ਉਹ ਬਾਈ ਦੱਸਦਾ ਤਿਲ ਹੀ ਮੰਨ ਲਿਓ, ਉਹ ਚ ਜਾਣੀ ਕਿ ਚੀਪਾ ਘੱਟ ਆਉਂਦਾ, ਪਰ ਆਉਂਦਾ ਹੈਗਾ, ਬਾਈ ਨੇ ਵਿਖਾਇਆ ਹੀ, ਉਹਨੇ ਤਾਂ ਧਾਰ ਮਾਰੀ ਭੜਕ ਦੇਣੇ, ਪਰ ਹੋ ਸਕਦਾ ਚੱਲ ਪਏ, ਉਹ ਤੁਸੀਂ ਨੋਟ ਕਰ ਲਿਓ ਜਰੂਰ। 22,000 ਦੀ ਦੇ ਦੇਣੀ ਆ, ਪਰ ਮੇਰੇ ਹਿਸਾਬ ਨਾਲ ਨਹੀਂ ਲੱਗਦਾ ਯਾਰ, ਨਹੀਂ ਚੱਲ ਰਿਹਾ। ਇੱਕ ਵਾਰੀ ਫੇਰ ਵੇਖੀ ਉਹ ਚੋਂ ਖਿੱਚ ਕੇ, ਮੇਰੇ ਹਿਸਾਬ ਨਾਲ ਚੱਲ ਪੈਣਾ।
ਬਾਈ ਚਿਕਨਾਟ ਵੀ ਪੂਰੀ ਆ। ਲੈ।
ਸਹੀ ਆ।
ਚਿਕਨਾਟ ਪੂਰੀ ਆਈ ਨਹੀਂ ਗੱਲ, ਪਰ ਆਪਾਂ ਤਿਲ ਕਵਾਂਗੇ ਬਾਈ, ਤਿਲਾਂ 'ਚ ਲਈ ਆ।
ਬਸ ਤਿਲ ਮੰਨ ਕੇ ਆਇਓ।
ਹਾਂ, ਤਿਲਾਂ 'ਚ ਲਈ ਆ।
ਅੱਗੇ ਆ ਜਾ ਮਨਜਿੰਦਰ।
ਬਾਈ ਇਹ ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ 4.5 ਮਹੀਨੇ ਤੋਂ 2, 4, 5, 7 ਦਿਨ ਲੰਘ ਗਈ ਆ।
ਪਹਿਲਾ ਸੂਆ ਸੂਈ ਆ।
ਤਰੀਕ ਦੇ ਹਿਸਾਬ ਨਾਲ। ਹਾਂ, ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਗੱਭਣ 4.5 ਮਹੀਨੇ ਦੀ ਤੇ 6 ਕਿਲੋ ਦੁੱਧ ਆ, ਤੇ ਠੰਡੀ ਠੰਡੀ ਵੱਲੋਂ ਲੇਖਾ ਜੋਖਾ ਹੀ ਨਹੀਂ ਕੋਈ ਇਹਦਾ।
4.5 ਦੀ ਗੱਭਣ, 6 ਕਿਲੋ ਦੁੱਧ, ਕਿੰਨੇ ਦੀ ਮਨਜਿੰਦਰ?
ਇਹਦਾ 32,000 ਰੁਪਈਆ ਜੀ।
32,000।
ਹਾਂ, ਕੋਈ 5 ਲਾ ਦੋ, 50 ਲਾ ਦੋ, ਕੋਈ ਗੁੱਸਾ ਨਹੀਂ।
ਠੀਕ ਆ।
ਤਿਆਰ ਵੈੜ 35, 36, 40 ਦੀ ਵੀ ਲੈ ਲਾਂਗੇ ਆਪਾਂ। ਤੇ ਹੁਣ ਆਪਾਂ 32 ਕਹਿਦਾ, ਮਤਲਬ 32 ਦੀ ਆਪਾਂ ਕਿਹੜਾ ਦੇ ਦੇਣੀ ਆ, ਕੋਈ ਗੱਲ ਨਹੀਂ, ਕਰ ਦਾਂਗੇ ਫੁੱਲ।
ਠੀਕ ਆ। ਹਾਂ, 32 ਕਹਿਤਾ ਬਾਈ, ਕਹਿੰਦਾ ਮਾਨਤਾਨ ਖੁੱਲਾ ਕਰ ਦਿਆਂਗੇ। 6 ਕਿਲੋ ਦੁੱਧ, 4.5 ਦੀ ਗੱਭਣ, ਚੈੱਕ ਪਾਸ, ਪਹਿਲਣ ਵੈੜ ਆ, 6 ਕਿਲੋ ਦੁੱਧ ਹੈ, 4.5 ਦੀ ਗੱਭਣ, ਜਾਣੀ ਕਿ 2.5 ਕੁ ਮਹੀਨੇ ਹਜੇ ਦੁੱਧ ਪਿਆ ਜੂ। ਜੇ ਕੋਈ ਭੈਣ ਭਰਾ ਤੋਕੜ ਗੱਭਣ ਵੈੜ ਲੈਣ ਦਾ ਚਾਹਵਾਨ ਹੋਵੇ, 32,000 ਇਹਦਾ ਮੁੱਲ ਆ। ਬਾਈ ਕਹਿੰਦਾ 32 ਮੰਗਿਆ ਕਿਹੜਾ, ਆਪਾਂ 32 ਦੀ ਦੇਣੀ ਆ। ਕੋਈ ਨਹੀਂ, ਤੁਸੀਂ 5 ਲਾਓ, 50 ਲਾਓ, ਜਿੱਥੇ ਸੌਦਾ ਹੋ ਗਿਆ, ਭਾਵੇਂ 5,000 ਦਾ ਹੋ ਜਾਂਦਾ, 10,000 ਦਾ ਹੋ ਜਾਂਦਾ, ਉੱਥੇ ਵੈੜ ਦੇ ਦੇਣੀ ਆ। ਤੁਸੀਂ ਕਿਹਾ ਆਪਦੇ ਪੈਸੇ ਲਾ ਕੇ ਵੇਖਿਓ, ਜਿੱਥੇ ਇੱਕ ਸੌਦਾ ਰਲ ਗਿਆ ਉੱਥੇ ਵੈੜ ਦੇ ਦੇਣੀ ਆ। 4.5 ਦੀ ਗੱਭਣ, 6 ਕਿਲੋ ਦੁੱਧ, 3 ਕਿਲੋ ਤੜਕੇ, 3 ਕਿਲੋ ਆਥਣੇ, ਕ੍ਰੋਸ ਆਂਗਾ, ਦੁੱਧ ਵੀ ਮੱਝਾਂ ਵਰਗਾ ਹੋਊ, ਦੁੱਧ ਪਿਆ ਵੀ 2.5 ਮਹੀਨੇ ਦੇਊ ਜੇ।
ਹਾਂਜੀ
ਅੱਗੇ ਮਨਜਿੰਦਰ ਮੱਝ ਤੇ ਆ।
ਬਾਈ, ਇਹ ਤੀਜਾ ਸੂਆ ਸੂਈ ਆ ਜੀ ਤੇ ਮਗਰ ਕੱਟੀ ਆ, 10 ਕਿਲੋ ਦੁੱਧ ਆ, 9 ਕਵਾਂਗੇ। ਤੇ ਭੂਰ ਛਿੱਟੇ ਥਣ ਭਾਰ ਦੀ ਆਪਣੀ ਗਾਰੰਟੀ ਆ।
ਅੱਛਾ, ਕਿੰਨੇ ਦੀ?
ਇਹਦਾ 70 ਤੇ 5 75 ਆ, ਕੋਈ 5 ਲਾ ਦੋ, 50 ਲਾ ਦੋ। ਵੱਡੀ ਆ ਮੱਝ, ਦਿਹਾੜੀ ਡੰਗ ਨੇ ਉੱਪਰ ਆਇਆ ਕੀਤਾ, ਪੱਠੇ ਡੱਕੇ ਘਰ ਖੜਦੇ ਆ, ਵੇਖਣ ਨੂੰ ਔਖ ਨਹੀਂ ਚੱਕੀ ਲੱਗਦੀ ਮੱਝ ਨੇ, ਦੁੱਧ ਪੂਰਾ ਵਾ ਤੇ ਮਾਨ ਤਨ ਫੁੱਲ ਆ, ਕੋਈ 5 ਲਾ ਦੋ, 50 ਲਾ ਦੋ, ਕੋਈ ਚੱਕਰ ਨਹੀਂ, ਜਿੰਨਾ ਕਹੋਗੇ।
ਮਾਨਤਾਨ
ਕੱਟੀ ਤੇ ਮਿਲਦੀ ਦੋਨੇ ਟਾਈਮ ਜੀ,
ਕੱਟੀ ਤੇ ਮਿਲਦੀ ਆ, ਮਗਰ ਇਹਦੇ ਕੱਟੀ ਆ, 10 ਕਿਲੋ ਦੁੱਧ ਹੈ, 9 ਕਿਲੋ ਮੰਨ ਕੇ ਆ ਜਾਓ, 9 ਦੀ ਬਾਈ ਕਹਿੰਦਾ ਗਾਰੰਟੀ ਹੋਊ, 75,000 ਦੀ ਦੇ ਦੇਣੀ ਆ।
9 ਦੀ ਗਾਰੰਟੀ।
ਕੋਈ ਭੂਰ ਨਹੀਂ, ਛਿੱਟਾ ਨਹੀਂ ਕਿਸੇ ਵੀ ਥਣ 'ਚ, ਚਾਰੇ ਥਣਾਂ ਦੀ ਚਵਾਈ ਓਕੇ ਆ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸ ਹੀ ਦਿੱਤਾ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 10 ਕਿਲੋ ਦੁੱਧ ਹੈ ਕੰਡੇ ਵਾਲਾ, 9 ਕਿਲੋ ਦੀ ਗਾਰੰਟੀ ਆ, ਨਿਕਲੂ 10 ਹੀ ਬਾਈ ਕਹਿੰਦਾ। ਮਗਰ ਕੱਟੀ 75 ਦੀ ਦੇ ਦੇਣੀ ਆ।
ਕੋਈ 5 ਲਓ, 50 ਲਓ, ਜਿੱਥੇ ਸੌਦਾ ਹੋ ਗਿਆ, ਭਾਵੇਂ 40,000 ਦਾ ਹੋ ਜੇ, ਭਾਵੇਂ 50,000 ਦਾ ਹੋ ਜੇ, ਉੱਥੇ ਬਾਈ ਕਹਿੰਦਾ ਮੱਝ ਦੇ ਦੇਣੀ ਆ। ਉਸ ਹਿਸਾਬ ਨਾਲ ਤਾਂ ਮੱਝ ਇੰਨੇ ਪੈਸਿਆਂ ਦੇ ਘੱਟ ਦੀ ਤਾਂ ਦੇਣੀ ਵੀ ਕੀ ਨਹੀਂ ਆ, ਪਰ ਬਾਈ ਕਹਿੰਦਾ ਕੋਈ ਗੱਲ ਨਹੀਂ, ਆਪਾਂ ਦੇ ਦਿਆਂਗੇ, ਆ ਜਾਓ ਬੇਫਿਕਰ ਹੋ ਕੇ। 40 ਦਾ ਸੌਦਾ ਹੋ ਜੇ, 50 ਦਾ ਸੌਦਾ ਆ ਕੇ, ਮੁੱਲ 75 ਆ, ਜਿੱਥੇ ਸੌਦਾ ਹੋ ਗਿਆ ਉੱਥੇ ਦੇ ਦੇਣੀ ਆ। 10 ਕਿਲੋ ਦੁੱਧ, 9 ਕਿਲੋ ਦੀ ਗਾਰੰਟੀ, ਭਾਵੇਂ ਅਗਲਾ ਥਣਾਂ ਨੂੰ ਹੱਥ ਵੀ ਨਾ ਲਾਵੇ। ਜੇ ਚੋ ਕੇ ਲਿਜਾਣੀ ਚਾਹੁੰਦਾ, ਚਾਰ ਟਾਈਮ ਚੋ ਕੇ ਲੈ ਜੇ।
ਬਾਈ ਉਹੀ ਕੰਮ ਆ ਵੀ ਝੱਗ ਵਾਲਾ ਇਹਦੇ ਥੱਲੇ ਵੀ 11 ਹੀ ਹੋਊਗਾ।
ਠੀਕ ਹੈ।
ਤੇ ਝੱਗ ਵਾਲਾ ਜਰਸੀ ਥੱਲੇ 25 ਹੋਊਗਾ।
ਠੀਕ ਹੈ।
ਬਾਲਟੀਆਂ ਭਰਨੀਆਂ ਤਾਂ ਆਪਾਂ।
ਹਾਂ।
ਜਿਹੜਾ ਜੋਖਣ ਵਾਲਾ ਦੁੱਧ 9 ਹੋਊਗਾ ਇਹਦੇ ਥੱਲੇ।
ਬਸ ਓਕੇ।
ਤੇ ਉਹ ਮਾਲੀ ਰਹਿ ਗਿਆ ਮਗਰ।
ਮਾਲੀ ਦੱਸ ਦੇ।
ਇਹ ਬਾਈ ਦੋ ਦੰਦ ਆ ਮੂੰਹੋਂ।
ਦੋਂਦਾ।
ਤੇ 1.5 ਸਾਲ ਦਾ ਹੋ ਗਿਆ। ਗੱਡੀ ਉਹ ਕਹਿੰਦੇ ਰੇੜੇ ਇੱਕ ਦੋ ਵਾਰੀ ਜੋੜਿਆ, ਬਾਹਲੇ ਵਾਰੀ।
ਦੋਂਦਾ 1.5 ਸਾਲ ਨਹੀਂ, ਫਿਰ ਤਾਂ ਉਮਰ ਵੱਧ ਹੋਊ ਜੇ ਦੋਂਦਾ ਹੋ ਗਿਆ ਤਾਂ।
ਚਲੋ ਫਿਰ ਉਹ ਆਪਦੇ ਹਿਸਾਬ ਨਾਲ ਵੇਖ ਲਓ ਤੁਸੀਂ ਹਨਾ। ਤੇ ਨਹੀਂ, ਮੂੰਹੋਂ ਦੋ ਦੰਦ ਹੀ ਆ।
ਕਿਉਂਕਿ ਖੀਰਾ 23-24 ਮਹੀਨੇ ਤੱਕ ਤਾਂ ਖੀਰਾ ਹੀ ਰਹਿ ਜਾਂਦਾ।
ਹਾਂ, ਮੂੰਹੋਂ ਦੋ ਦੰਦ ਆ ਤੇ ਉਹ ਕਹਿੰਦੇ ਇੱਕ ਦੋ ਵਾਰੀ ਗੱਡੀ ਜੋੜਿਆ, ਬਾਹਲੇ ਵਾਰੀ, ਹੁਣ ਉਹਨਾਂ ਨੇ ਰੇਹੜੀ ਬਣਾ ਲਈ ਆ।
ਠੀਕ ਹੈ।
ਇਹ ਨਹੀਂ ਆਪਾਂ ਜਾ ਕੇ ਗੱਡੀ ਰੱਖ ਲਵੇ, ਜੋੜੇ ਨਾ ਜੋੜੇ, ਆਪਣੀ ਕੋਈ ਬਾਹਲੀ ਗਾਰੰਟੀ ਨਹੀਂ ਇਹਦੀ।
ਠੀਕ ਹੈ।
ਵੈਸੇ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਦੋ ਵਾਰੀ ਜੋੜਿਆ, ਆਪਣੇ ਕੋਲ ਤਾਂ ਕੱਲ੍ਹ।
ਕਿੰਨੇ ਦਾ?
ਇਹਦਾ 28,000 ਰੁਪਈਆ ਜੀ।
ਦੰਦ ਊਂ ਵੇਖੀ ਆ, ਦੋ ਦੰਦ ਆ?
ਦੋ ਦੰਦ ਪਿਓਰ ਆ ਜੀ।
ਫਿਰ ਠੀਕ ਹੈ, ਫਿਰ ਤਾਂ ਉਮਰ ਇਹਦੀ ਹੋਊਗੀ 26, 27, 28 ਮਹੀਨੇ ਦੇ ਆਸੇ-ਪਾਸੇ।
ਥੋੜਾ ਜ਼ਿਆਦੇ ਆ।
ਠੀਕ ਆ। ਦੇ ਦੇਣਾ ਕਿੰਨੇ ਦਾ?
ਇਹਦਾ 28,000 ਰੁਪਈਆ ਕੋਈ ਕਰ ਦੇਵੇ ਜਿੰਨਾ।
28,000।
ਹਾਂ, ਊਂ ਜ਼ਿਆਦਾ ਬਹੁਤ ਆ।
28,000 ਦਾ ਦੇ ਦੇਣਾ। ਇਹ ਸਾਰਾ ਮਾਲ ਹੀ ਸੇਲ ਹੈ। ਮੱਝ ਹੈਗੀ ਆ 10 ਕਿਲੋ ਦੁੱਧ ਵਾਲੀ, 23 ਕਿਲੋ ਵਾਲੀ ਜਰਸੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਮਨਜਿੰਦਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।